विश्वनाथ वाह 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 ਆ ਖੋਲ ਜਰਾ ਟਰੰਗ ਵੀ ਲਿਓ ਸਮਾਨ ਸਮਾਨ ਵਾਲੀ ਦਿਓ ਨਾ ਸਮਾਨ ਵਾਲੀ ਹੈ ਚਲੋ ਖੋਲ ਖੋਲ ਮੈਂ ਆ ਤੁਹਾਡੇ ਮਾਦੀ ਹੁੰਦੇ ਰਹੀਆਂ ਦੱਸਣਾ ਚਾਹਨਾ ਆ ਕਿ ਇਹ ਮੇਰਾ ਜਿਹੜਾ ਭਰਾ ਆ ਇਹਦਾ ਨਾਮ ਆ ਵਿਸ਼ਵਨਾਥ ਨਰੋਡ ਜਮਲ ਸਿੰਘ ਪਿੰਡ ਦਾ ਰਹਿਣ ਵਾਲਾ ਤੇ ਪਿਛਲੇ 25-30 ਸਾਲ ਤੋਂ ਕੋਲੀਆਂ ਆਡੇ ਦੇ ਅੰਦਰ ਗੰਡ ਦਾ ਕੰਮ ਕਰਦਾ ਔਰ ਆਪਣੀ ਇਸ ਮਿਹਨਤ ਦੇ ਸਦਕਾ ਆਪਣੀ ਕਿਰਤ ਦੇ ਨਾਲ ਇਹ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀਗਾ ਪਰ ਜੇਸਨ ਇਥੇ ਪਾਣੀ ਪਿਆ ਕੋਲੀਆਂ ਆਡੇ ਚ ਤਾਂ ਉਸ ਪਾਣੀ ਦੇ ਨਾਲ ਇਹਦਾ ਸਾਰਾ ਆਡਾ ਜਿਹੜਾ ਇਥੋਂ ਰੁੜ ਗਿਆ ਇਹਦਾ ਸਮਾਨ ਵੀ ਜਿਹੜਾ ਉਹ ਹੁੰਦਾ ਉਹ ਸਾਰਾ ਇਨਸਟਰੂਮੈਂਟ ਜਿਹਦੇ ਨਾਲ ਇਹ ਜੁੱਤੀਆਂ ਦੀ ਰਿਪੇਅਰ ਕਰਦੇ ਆ ਉਹ ਰੁੜ ਗੀਆਂ ਤੇ ਸਾਰਾ ਕੁਝ ਇਹਦਾ ਰੋਟੀ ਰੋਜੀ ਦਾ ਸਾਧਨ ਬੰਦ ਹੋ ਗਿਆ ਇਹ ਮੈਨੂੰ 2 ਦਿਨ 3 ਦਿਨ ਪਹਿਲਾਂ ਮਿਲਿਆ ਸੀਗਾ ਵਿਸ਼ਵਨਾਥ ਨੇ ਕਿਹਾ ਕਿ ਮੈਨੂੰ ਉਹ ਸਮਾਨ ਜਿਹੜਾ ਜਿਹਦੇ ਨਾਲ ਮੈਂ ਆਪਣਾ ਰੋਟੀ ਰੋਜੀ ਚਲਾਣਾ ਉਹ ਜੇ ਮਿਲ ਜAVE ਤੇ ਮੈਂ ਦੁਬਾਰਾ ਚਲਾਵਾਂਗਾ ਤੇ ਮੈਂ ਇਹਦੇ ਕੋਲੋਂ ਜੋ ਵੀ ਇਹਨੇ ਕਿਹਾ ਭਰਾ ਨੇ ਅਸੀਂ ਉਹ ਸਾਰਾ ਹੀ ਸਮਾਨ ਅੱਜ ਲੈ ਕੇ ਆਇਆ ਸੋ ਮੇਰਾ ਖਿਆਲ ਹੈ ਤੇ ਹੁਣ ਇਹਦਾ ਜਿਹੜਾ ਉਹ ਕੰਮ ਵੀ ਸ਼ੁਰੂ ਹੋਏਗਾ ਕੁਝ ਨਵੇਂ ਜੋੜੇ ਵੀ ਲੈ ਕੇ ਆਏ ਆ ਅਸੀਂ ਇਹਦੇ ਲਈ ਕਿਉਂਕਿ ਕੰਮ ਚਾਲੂ ਕਰਨ ਲਈ ਸੋ ਬਾਕੀ ਜਿਹੜਾ ਇਹ ਜਿਹੜਾ ਜਿਹਨੂੰ ਆਪਾਂ ਕਾਈ ਕਹਿੰਦੇ ਆ ਸੋ ਸਾਰਾ ਹੀ ਸਮਾਨ ਜੋ ਜੋ ਵੀ ਇਹਨੇ ਮਲੇ ਲਿਖਾਇਆ ਹੁਣੇ ਆਪਣੀ ਦੁਕਾਨ ਹੁਣੇ ਇਹਦੀ ਦੁਕਾਨ ਸਜਾ ਕੇ ਅਸੀਂ ਜਾਣਾ ਔਰ ਅਸੀਂ ਚਾਹਨੇ ਆ ਵੀ ਇਹਦਾ ਜਿਹੜਾ ਉਹ ਰੋਟੀ ਰੋਜੀ ਦਾ ਵਸੀਲਾ ਉਹ ਚਾਲੂ ਹੋਵੇ ਜਿਹੜਾ ਕੁਦਰਤ ਨੇ ਇਹਦੇ ਕੋ ਖੋਲਿਆ ਪਰ ਕਿਉਂਕਿ ਜਿੱਥੇ ਬਾਕੀ ਲੋਕਾਂ ਦਾ ਅਸੀਂ ਮਤਲਬ ਉਹਨਾਂ ਨੂੰ ਮਦਦ ਕਰਦੇ ਆ ਬਾਕੀ ਲੋਕਾਂ ਨੂੰ ਜਿੱਥੇ ਕਿ ਇਹਦੇ ਘਰ ਉਜੜੇ ਆ ਕਿਸੇ ਦੇ ਘਰ ਰੁੜ ਗਏ ਆ ਕਿਸੇ ਦੇ ਟਹਿ ਗਏ ਆ ਫਸਲਾਂ ਬਰਬਾਦ ਹੋਈਆਂ ਜਿੱਦਾਂ ਮਾਂਜੂਗ ਮੁੱਖ ਮੰਤਰੀ ਜੀ ਨੇ ਕਿਹਾ ਵੀ ਜੈਦਾ ਖੇਤ ਉਦੀ ਰੇਤ ਸੋ ਇਸੇ ਤਰ੍ਹਾਂ ਹੁਣ ਸਪੈਸ਼ਲ ਗਰਦੌਰੀਆਂ ਵੀ ਅੱਜ ਤੋਂ ਚੱਲ ਰਹੀਆਂ ਨੇ ਜਿਹਦਾ ਜਿਹਦਾ ਜਿੰਨੇ ਨੁਕਸਾਨ ਹੋਇਆ ਪਰ ਇਹ ਕਿਉਂਕਿ ਇਸ ਵੇਲੇ ਇੱਕ ਅੱਗੇ ਵਧਣ ਦੇ ਲਈ ਆਪਣਾ ਦੁਆਰਾ ਘਰ ਜਿਹੜਾ ਰੋਟੀ ਰੋਜੀ ਦਾ ਸਾਧਨ ਜਿਹੜਾ ਉਹਦਾ ਖਸਿਆ ਸੀਗਾ ਸੋ ਤੁਹਾਨੂੰ ਬਹੁਤ-ਬਹੁਤ ਵਧਾਈ ਵਿਸ਼ਵਨਾਥ ਜੀ ਔਰ ਤੁਸੀਂ ਨਹੀਂ ਮਤਲਬ ਹੁਣ ਆਡਾ ਸਜਾਓ ਆਪਣਾ ਤੇ ਹੁਣ ਤੁਹਾਡੇ ਕੋਲ ਬਹਿ ਕੇ 5 ਮਿੰਟ ਕੰਮ ਸ਼ੁਰੂ ਕਰਾ ਕੇ ਜਾਣਾ ਪਹਲਾ ਬੰਦਾ ਇਹ ਬਹੁਤ ਹੀ ਭਲਾ ਇਨਸਾਨ ਹੈ ਡੇਲ ਨੇ ਦੱਸਿਆ ਵੀ ਸਿੰਪਲ ਭਲਾ ਇਨਸਾਨ ਹੈ ਸੋ ਜਿੰਦਾਬਾਦ ਸਾਰਾ ਰਵੇ ਇਹਦਾ ਪਰਿਵਾਰ ਦੇ ਸਾਰੇ ਚੜ੍ਹਦੀ ਕਲਾ ਚ ਰਭੋ ਉਹ ਕਾਲੀ ਪਾਂਛੇ ਉਹ ਕਿਸੇ ਆ ਮੈਨੂੰ ਫੜਾ ਕਾਈ ਕਾਲੀ ਪਾਂਛੇ ਬਣ ਗਈ ਆਹ ਇਹ ਇਹ ਸਾਡੇ ਸਾਡੇ ਬੁੱਢੇ ਕਰਦੇ ਰਹੇ ਹੈ ਬਜ਼ੁਰਗ ਸਾਡੇ ਇਹੀ ਇਹੀ ਰੋਟੀ ਰੋਜੀ ਦਾ ਸਾਧਨ ਹੁੰਦਾ ਸੀ ਹੈ ਹੁਣ ਗਾਂ ਲੋਕ ਪੜ੍ਹ ਲਿਖ ਗਏ ਨੌਕਰੀਆਂ 'ਚ ਸਰਵਸਚ ਆ ਗਏ ਬਿਜ਼ਨਸ 'ਚ ਆ ਗਏ ਰਾਜਨੀਤੀ 'ਚ ਆ ਗਏ ਇਹ ਬਾਬਾ ਸਾਹਿਬ ਅੰਬੇਦਕਰ ਜਿਹੜੀਆਂ ਨੇ ਉਹ ਕਿਰਪਾਵਾਂ ਨੇ ਜਿਸ ਕਰਕੇ ਇਸ ਦਲਿਤ ਸਮਾਜ ਨੂੰ ਗਰੀਬ ਸਮਾਜ ਨੂੰ ਸੰਵਿਧਾਨਕ ਹੱਕ ਮਿਲੇ कोरोना ਹੱਕਾਂ ਦਾ ਜਿਹੜਾ ਉਹ ਮਤਲਬ ਇਸਤੇਮਾਲ ਕਰਦੇ ਹੋਏ ਅੱਜ ਉਹ ਜੀਵਨ ਦੇ ਹਰ ਖੇਤਰ ਦੇ ਅੰਦਰ ਮੈਂ ਸਮਝਦਾ ਵੀ ਉਹ ਮੱਲਾ ਮਾਰ ਰਹੇ ਸੋ ਇਹਨਾਂ ਸੰਧਾਂ ਨੂੰ ਹਜ਼ਾਰ ਵਾਰੀ ਪ੍ਰਣਾਮ ਇਹ ਸਾਡੇ ਬਜ਼ੁਰਗਾਂ ਦੀ ਦਿੱਤੀ ਹੋਈ ਦਾਤ ਆ ਗੁਰੂ ਸਹਿਬਾਨ ਦੀ ਰਬਦਾਸ ਮਹਾਰਾ ਜੀ ਦੀ ਸੋ ਜਿਨ੍ਹਾਂ ਨੇ ਕਿਹਾ ਵੀ ਕੀਰਤ ਕਰੋ ਕਿਰਤ ਜੀ ਵਿਸ਼ਵਾਸ ਰੱਖੋ ਸੋ ਮੈਨੂੰ ਖੁਸ਼ੀ ਆ ਗਈ ਸਾਡੇ ਵਿਸ਼ਵਨਾਥ ਦਾ ਇਹ ਅੱਡਾ ਜਿਹੜਾ ਉਜੜ ਗਿਆ ਸੀ ਉਹ ਅੱਜ ਫਿਰ ਚਾਲੂ ਹੋਇਆ ਤੇ ਇਹ ਉਹ ਵੀ ਦੁਕਾਨ ਨਾਲ ਵਾਲੀ ਹੈ ਦੋਨੋਂ ਇਹ ਹਾਂ ਹਾਂ ਅਵ ਨਾਲ ਹੈ ਅੱਛਾ ਇਹ ਗੁੰਗਾਤ ਹੈ ਇਸਕਾ ਨੋਇਸ ਤੇਜ਼ ਬਹੁਤ ਆਏ ਅੱਛਾ ਹਾਂਜੀ ਕੰਮ ਚਲੋ ਤੇਰਾ ਕੰਮ ਠੀਕ ਹੈ ਤੇਰਾ ਨਹੀਂ ਤੇਰਾ ਤਾਂ ਨਿਕ ਰੁੜਿਆ ਹਾਂ ਅੱਛਾ ਚਲੋ ਸਰ ਨਹੀਂ ਨਾ ਦੁਕਾਨ ਰੱਖ ਲੈ ਹਾਂ ਦੁਕਾਨ ਰੱਖ ਲੈ ਨਹੀਂ ਨਾ ਅੱਛਾ ਦੁਕਾਨ ਅੱਛਾ ਅੱਛਾ ਚਲੋ ਖੈਰ ਤਗਰੀ ਬੈਠੇ ਵਾਲੀ ਬੇਟੀ ਜਾਨ ਉਸਮਾਨਾ ਨਹੀਂ ਨਾ ਟਿਕਾਣਾ ਬਣ ਗਿਆ ਠਿਕਾਣਾ ਬਣ ਗਿਆ ਕੋਈ ਆਏਗਾ ਬੰਦਾ ਤਰਪਾ ਦਾ ਪਿੱਛੇ ਇਹਨੇ ਤਰਪਾ ਦੇ ਹੋਰ ਚਰਪਾਲ ਲਾ ਲਈ ਜਾ ਸਵਾਲ ਦੇ ਦੇਣੇ ਆ ਤਰਪਾ ਦੇ ਦੇ ਦੇਣੇ ਆ ਸਿਮਰ ਆ ਗੱਡੀ ਚ ਹੈਗੀ ਤੇ ਭਈ ਇਹ ਚ ਕਿੰਨੇ ਨਹੀਂ ਦੱਸ ਦਾ ਦਾ ਇਹ ਕਹਿੰਦੀ ਮੰਗਿਆ ਨਹੀਂ ਕਰੀ ਗੇ ਕੋਈ ਨਾ ਆ ਲੋ ਹਾਂ ਇੱਕ ਇਹ ਤੂੰ ਲੈ ਇਹ ਕਿਹਨੂੰ ਦੇ ਉਹ ਦਿੱਤੇ ਆਪਾਂ ਇਹਦੀ ਮਿਹਨਤ ਇਹ ਇਹਨੂੰ ਦੇਣੀ ਦੁਕਾਨਾਂ ਬੰਦ ਰਹੀਆਂ ਇਹਦੀਆਂ ਆ ਵੀ ਲੋ ਠੀਕ ਹੈ ਇਹ ਵੀ ਹੁਣ ਤੂੰ ਕੋਪਰ ਲਾਲਾ ਜੀ ਤੇ ਮਰਜੀ ਟਾਂਗ ਲਾ ਹੈ ਠੀਕ ਹੈ ਜੀ ਚਲੋ ਜੀ ਧੰਨਵਾਦ ਜੀ